ਤਰ੍ਹਾਂ ਕਰਕੇ ਪ੍ਰਭੂ ਮੁਕਤੀਦਾਤਾ ਉਹ ਆਪਣਾ ਹੀ ਨਹੀਂ, ਉਹ ਸਾਰੇ ਜਗਤ ਦਾ ਹੀ ਪਰਮੇਸ਼ਵਰ ਹੈ। ਹਾਲੇਲੂਇਆ। ਉਹ ਇਕੱਲਾ ਈਸਾਈਆਂ ਦਾ ਨਹੀਂ, ਉਹ ਸਾਰੇ ਈਸਾਈ ਤਾਂ ਹੈ ਹੀ ਨਹੀਂ। ਹਾਲੇਲੂਇਆ। ਉਹ ਸਾਰੇ ਜਗਤ ਦੇ ਵਾਸਤੇ ਆਇਆ ਸੀਗਾ। ਹਾਲੇਲੂਇਆ। ਸੱਚਮੁੱਚ ਧੰਨਵਾਦ ਕਰੋ ਪਰਮੇਸ਼ਵਰ ਦਾ, ਜਿਹੜੇ ਆਪਾਂ ਉਹਦੀ ਸ਼ਰਨ ਦੇ ਵਿੱਚ ਬੈਠੇ ਹੈ, ਆਪਾਂ ਉਹਨੂੰ ਜਾਣਦੇ ਹੈ, ਆਪਾਂ ਨੂੰ ਉਹਨੇ ਕਿੱਥੋਂ ਕਿੱਥੋਂ ਕੱਢਿਆ ਵੈ। ਹਾਲੇਲੂਇਆ। ਪਾਪਾਂ 'ਚੋਂ ਕੱਢਿਆ। ਉਹ ਸੱਚਮੁੱਚ ਉਹ ਪਾਪੀਆਂ ਲਈ ਆਇਆ, ਕੋਈ ਚੰਗਿਆਂ ਭਲਿਆਂ ਲਈ ਨਹੀਂ ਆਇਆ। ਉਹ ਬਿਮਾਰਾਂ ਲਈ ਆਇਆ ਵੈ, ਉਹ ਤੰਦਰੁਸਤਾਂ ਵਾਸਤੇ ਨਹੀਂ ਆਇਆ ਗਾ। ਹਾਲੇਲੂਇਆ। ਉਹ ਕਹਿੰਦਾ ਵੈਦ ਨੂੰ ਕਿਹਦੀ ਲੋੜ ਹੁੰਦੀ ਹੈ? ਬਿਮਾਰਾਂ ਨੂੰ ਲੋੜ ਹੁੰਦੀ ਹੈ ਕਿ ਤੰਦਰੁਸਤਾਂ ਨੂੰ? ਬਿਮਾਰਾਂ ਨੂੰ ਹੁੰਦੀ ਹੈ। ਹਾਲੇਲੂਇਆ। ਉਹਨੇ ਕੋਈ ਅਮੀਰ ਨਹੀਂ ਚੁਣੇਗੇ, ਉਹਨੇ ਗਰੀਬ ਹੀ ਚੁਣੇ ਆ। ਹਾਲੇਲੂਇਆ। ਉਹਨੇ ਕੋਈ ਧਨੀ ਨਹੀਂ ਚੁਣੇ, ਉਹਨੇ ਕੋਈ ਨਵੇਂ ਨੋਏ ਨਹੀਂ ਚੁਣੇ, ਉਹ ਬਿਮਾਰਾਂ ਵਾਸਤੇ ਆਇਆ ਵੈ। ਹਾਲੇਲੂਇਆ। ਉਹ ਤੁਹਾਡੇ ਲਈ ਆਇਆ, ਉਹ ਮੇਰੇ ਲਈ ਆਇਆ, ਉਹ ਸਾਰੇ ਜੱਗ ਦੇ ਲਈ ਆਇਆ ਵੈ। ਹਾਲੇਲੂਇਆ। ਸੱਚਮੁੱਚ ਧੰਨਵਾਦ ਕਰੋ ਪਰਮੇਸ਼ਰ ਦਾ। ਅੱਜ ਉਹਦਾ ਜਨਮ ਦਿਹਾੜਾ ਵੈ, ਹਰ ਪਾਸੇ ਰੌਣਕਾਂ ਛਾਈਆਂ ਹੋਈਆਂ। ਹਾਲੇਲੂਇਆ। ਅੱਜ ਜਿਹੜੇ ਜਿਹੜੇ ਉਹਦੀ ਬੰਦਗੀ 'ਚ ਆਏ ਆ, ਸੱਚਮੁੱਚ ਆਪਾਂ ਉਹਦਾ ਇੱਥੇ ਮਨਾ ਰਹੇ ਹਾਂ ਅਤੇ ਪਰਮੇਸ਼ਰ ਆਪਣੇ ਘਰਾਂ ਦੇ ਵਿੱਚ ਵੱਡੇ ਵੱਡੇ ਕੰਮ ਕਰਨ ਜਾ ਰਿਹਾ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਦਇਆ। ਪਰਮੇਸ਼ਰ ਕੀ ਕਰਦਾ? ਉਹ ਕੋਈ ਜਾਤ ਨਹੀਂ ਬਦਲਦਾ, ਉਹ ਕੋਈ ਧਰਮ ਨਹੀਂ ਬਦਲਦਾ, ਉਹਨੇ ਆਪਣੇ ਮਨ ਬਦਲੇ ਆ। ਹਾਲੇਲੂਇਆ। ਜਿਹਦੇ ਘਰੋਂ ਨਸ਼ਾ ਨਿਕਲ ਜਾਂਦਾ, ਸੱਚਮੁੱਚ ਉਹਨਾਂ ਦੀ ਜ਼ਿੰਦਗੀ ਜਿਹੜੀ ਆਜ਼ਾਦ ਹੋ ਜਾਂਦੀ ਹੈ। ਹਾਲੇਲੂਇਆ। ਜਿਹਦੇ ਘਰੇ ਨਸ਼ਾ, ਉਹਨਾਂ ਦੇ ਘਰੇ ਕੀ ਹੈ? ਨਰਕ ਹੈ। ਆਪਾਂ ਕਹਿੰਦੇ ਸਵਰਗ ਨਰਕ ਤਾਂ ਹੈ, ਤਾਂ ਨਹੀਂ, ਨਰਕ ਇੱਥੇ ਹੀ ਹੈ। ਹਾਲੇਲੂਇਆ। ਜਿਹਦੇ ਘਰੇ ਨਸ਼ਾ, ਉਹਦੇ ਘਰੇ ਨਰਕ ਹੈ। ਜਿਹਦੇ ਘਰੇ ਬਿਮਾਰੀ, ਉੱਥੇ ਵੀ ਨਰਕ ਹੈ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵੈ, ਆਪਾਂ ਨੂੰ ਉਹਨੇ ਸੱਚਮੁੱਚ ਆਪਦੇ ਕੋਲ ਬੁਲਾਇਆ, ਆਪਣਾ ਪਿਆਰ ਕਰਦਾ ਉਹ। ਹਾਲੇਲੂਇਆ। ਹਰ ਇੱਕ ਨਾਲ ਹੀ ਪਿਆਰ ਕਰਦਾ, ਜਿਵੇਂ ਉਹ ਆਪਣੇ ਨਾਲ ਪਿਆਰ ਕਰਦਾ, ਆਪਾਂ ਵੀ ਮਨੋਂ ਉਹਦੇ ਨਾਲ ਪਿਆਰ ਕਰਨਾ ਵੈ। Hallelujah, hallelujah. ਸੱਚਮੁੱਚ ਉਹ ਆਪਾਂ ਨੂੰ ਬਚਾਉਣ ਲਈ ਆਇਆ। ਪਾਪੀ ਆਪਾਂ ਸੀ, ਆਪਾਂ ਨੂੰ ਬਚਾਉਣ ਲਈ ਆਇਆ ਵੈ। ਜਿਵੇਂ ਜਿਵੇਂ ਕਹਿੰਦੇ ਕਲਯੁੱਗ, ਹੁਣ ਕਲਯੁੱਗ ਦਾ ਜ਼ਮਾਨਾ ਵੈ, ਉਦੋਂ ਵੀ ਕਲਯੁੱਗ ਬਹੁਤ ਸੀ। ਹਾਲੇਲੂਇਆ। ਜਿਵੇਂ ਜਿਵੇਂ ਧਰਤੀ 'ਤੇ ਕਲਯੁੱਗ ਵੱਧਦਾ ਜਾਂਦਾ, ਉਵੇਂ ਫਿਰ ਪ੍ਰਭੂ ਆਪਦੇ ਨਬੀਆਂ ਨੂੰ ਖੜ੍ਹੇ ਕਰਦਾ ਪਰਮੇਸ਼ਰ। ਹਾਲੇਲੂਇਆ। ਉਹ ਬਚਾਉਣ ਲਈ ਆਉਂਦਾ। ਹੁਣ ਵੀ ਪ੍ਰਭੂ ਯੀਸ਼ੂ ਨੇ ਬਹੁਤ ਜਲਦੀ ਆਪਣੇ ਵਿਚਕਾਰ ਆਉਣਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਨੂੰ ਦਿਲ ਦੇ ਵਿੱਚ ਵਸਾਉਣਾ ਵੈ, ਉਹਦਾ ਧੰਨਵਾਦ ਕਰਨਾ। ਉੱਠਣ ਸੁਬਾਹ ਉੱਠ ਕੇ ਧੰਨਵਾਦ ਕਰਿਆ ਕਰੋ, ਪਰਮੇਸ਼ਰ ਜੀ ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਹਾਲੇਲੂਇਆ। ਪ੍ਰਭੂ ਸੱਚਮੁੱਚ ਤੂੰ ਤੋਰਦਾ, ਤੂੰ ਨਵੇਂ ਬਲ ਦੇ ਨਾਲ ਭਰਦਾ, ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਹਾਲੇਲੂਇਆ। ਪ੍ਰਭੂ ਮੈਂ ਤੇਰਾ ਪੱਲਾ ਫੜਿਆ, ਤੇਰਾ ਸੱਚਮੁੱਚ ਤੇਰਾ ਮੈਂ ਸੱਚੇ ਮਨ ਦੇ ਨਾਲ ਪੱਲਾ ਫੜਿਆ, ਨਹੀਂ ਛੁੱਟ ਸਕਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਤੋਂ ਆਪਾਂ ਹੋਰ ਕੋਈ ਰੱਬ ਨਹੀਂ ਗਾ। ਹਾਲੇਲੂਇਆ। ਪਰਮੇਸ਼ਰ ਮੁਕਤੀ ਦਾਤਾ ਵੈ, ਉਹ ਆਪਾਂ ਨੂੰ ਬਚਾਉਣ ਲਈ ਆਇਆ, ਦੁਨੀਆ 'ਤੇ ਆਇਆ, ਉਹ ਹੁਣ ਵੀ ਬਚਾਉਂਦਾ ਵੈ। ਉਹਦਾ ਅਣਦੇਖਿਆ ਹੱਥ ਜਦੋਂ ਆਉਂਦਾ ਵੈ, ਜਦੋਂ ਉਹਦਾ ਸੱਚਮੁੱਚ ਉਦੋਂ ਗਵਾਹੀਆਂ ਬਣਦੀਆਂ ਜੀਵਨ 'ਚ। ਹਾਲੇਲੂਇਆ।
ਪਾਪ ਜਦੋਂ ਆਪਣੇ ਅੰਦਰ ਕੋਈ ਆਪਾਂ ਬਿਮਾਰੀ ਛੂੰਦੇ ਜਾਂ ਆਪਣੇ ਅੰਦਰ ਕੁਛ ਵੀ ਹੁੰਦਾ ਵੈ, ਪਰਮੇਸ਼ਰ ਦੀ ਜਦੋਂ ਦਇਆ ਵਾਲਾ ਹੱਥ ਹੁੰਦਾ, ਆਪਾਂ ਨੂੰ ਉਹ ਬਚਾਉਂਦਾ ਵੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਚੱਤੋ ਪੈਰ, ਉਹ ਕਹਿੰਦਾ ਇਹ ਕੀ ਹੈ ਪਰਮੇਸ਼ਰ ਦਾ, ਆਪਾਂ ਕੋਈ ਚੌਂਕੜਾ ਮਾਰ ਕੇ ਨਹੀਂ ਇੱਕ ਥਾਂ ਬਹਿਣਾ, ਕੰਮ ਮੂੰਹ ਹੱਥਾਂ ਨਾਲ ਕੰਮ ਕਰਨਾ ਅਤੇ ਮੂੰਹ ਨਾਲ ਉਹਦਾ ਧੰਨਵਾਦ ਕਰਦੇ ਰਿਹਾ ਕਰੋ। ਹਾਲੇਲੂਇਆ। 24 ਘੰਟੇ ਆਪਾਂ ਉਹਦਾ ਧੰਨਵਾਦ ਕਰਨਾ, ਖਾਣ ਲੱਗੇ, ਪਹਿਨਣ ਲੱਗੇ, ਤੁਰਨ ਲੱਗੇ, ਕੋਈ ਵੀ ਕੰਮ ਕਰਨਾ, ਧੰਨਵਾਦ ਪਰਮੇਸ਼ਰ ਦਾ ਕਰਨਾ ਹੀ ਕਰਨਾ। ਆਪਣੇ ਜੀਵਨ 'ਚ ਨਿੱਕੀ ਗਵਾਹੀ ਬਣੀ ਹੈ ਤਾਂ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ, ਵੱਡੀ ਗਵਾਹੀ ਬਣੀ ਹੈ ਤਾਂ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ। ਹਾਲੇਲੂਇਆ।